ਬਾਈ ਜੀ, ਪਹਿਲਾਂ ਮੈਂ ਮੈਂ ਹਰਨੇਕ ਸਿੰਘ, ਸੂਬਾ ਮੀਤ ਪ੍ਰਧਾਨ ਸੁਖਜਿੰਦਰ ਸਿੰਘ ਖੋਸਾ ਜੀ ਦਾ ਜੀ।
ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜੇ ਸੰਘਰਸ਼ਣ ਵਾਲੀ ਮੈਂ ਗੱਲ ਕਰਨੀ ਚਾਹੁੰਦਾ ਵੀ ਜਿਹੜਾ ਅੱਜ ਇਹ ਸੰਘਰਸ਼ਣ ਹੋਇਆ ਪੂਰੇ ਭਾਰਤ ਵਿੱਚ, ਪੂਰੇ ਪੰਜਾਬ ਵਿੱਚ ਪੂਰਾ ਚੱਕਾ ਜਾਮ ਹੋਇਆ ਵਾ।
ਹਾਂਜੀ, ਜਿਸ ਤਰ੍ਹਾਂ
ਜੇ ਉਹ ਵੀ ਜਿੰਨੇ ਵੀ ਇੱਥੇ ਲੋਕ ਆਏ ਨੇ, ਆਪ ਮੁਹਾਰੇ ਆਏ ਨੇ, ਕਿਸੇ ਨੂੰ ਮੈਸੇਜ ਦਿੱਤਾ ਨਹੀਂ ਗਿਆ।
ਪਹਿਲਾਂ ਵੀ ਸਾਡੇ Punjab Roadways Punbus P R T C contract worker union
ਲੋਕਾਂ ਦੇ ਵਿੱਚ ਇੰਨਾ ਰੋਹ ਆ ਮੋਦੀ ਖਿਲਾਫ, Amit Shah ਦੇ ਖਿਲਾਫ, ਜੋ ਪੰਜਾਬ ਨਾਲ ਪੂਰੇ ਹਿੰਦੁਸਤਾਨ ਨਾਲ ਜੋ ਸਭ ਕੁਝ ਵੇਚੀ ਜਾਂਦਾ, ਬਹੁਤ ਲੋਕਾਂ ਦੇ ਇਹਦੇ ਵਿੱਚ ਰੋਸ ਆ।
ਦੇ ਪ੍ਰਧਾਨ ਸਾਹਿਬਾਨ ਸ਼ਮਸ਼ੇਰ ਸਿੰਘ ਜੀ ਢਿੱਲੋਂ ਕਾਫੀ ਵਿਸਤਾਰ ਦੇ ਨਾਲ ਤੁਹਾਨੂੰ ਦੱਸ ਚੁੱਕੇ ਨੇ।
ਇਹ ਕਹਿਣਾ ਚਾਹੁੰਦੇ ਸਾਡਾ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਪਲੱਸ ਪੈਂਤੀ ਦਿਨ ਹੋ ਗਏ ਨੇ, ਉਹਦੀ ਨਾ ਮੋਦੀ ਨੂੰ ਨਾ ਅਮਿਤ ਸ਼ਾਹ ਨੂੰ ਉਸ ਬਾਰੇ ਕੋਈ ਚਿੰਤਾ ਨਹੀਂ।
ਉਸੇ ਤਰ੍ਹਾਂ ਮੈਂ ਵੀ ਤੁਹਾਨੂੰ ਇਹੀ ਅਪੀਲ ਕਰਦਾ ਕਿ ਅੱਜ ਸਾਨੂੰ ਲੋੜ ਹੈ, ਸਾਡੇ ਜੋ ਸਾਥੀ ਪਿੰਡਾਂ ਦੇ ਵਿੱਚ ਅਜੇ ਵੀ ਘਰਾਂ ਦੇ ਵਿੱਚ ਬੈਠੇ ਹੈ, ਉਹਨਾਂ ਨੂੰ ਇਸ ਪੰਡਾਲ ਦੇ ਵਿੱਚ ਆ ਕੇ ਧਰਨੇ ਦੇ ਵਿੱਚ ਸ਼ਮੂਲੀਅਤ ਕਰਨੀ ਚਾਹੀਦੀ ਹੈ, ਕਿਉਂਕਿ ਅੱਜ ਸਰਕਾਰ ਦੇਖ ਰਹੀ ਹੈ ਵੀ ਇਹਨਾਂ ਦੇ ਵਿੱਚ ਪਹਿਲਾਂ ਵਾਲਾ ਜਜ਼ਬਾ ਹੈ ਜਾਂ ਨਹੀਂ ਹੈ,
ਅਸੀਂ ਅੱਜ ਜਿਹੜਾ ਧਰਨਾ ਆਪ ਮੁਹਾਰੇ ਲੋਕ ਇੰਨਾ ਮੂਹਰੇ ਹੋ ਕੇ ਚੱਲੇ ਨੇ, ਲਾ ਦੇਖੋ ਤੁਹਾਡੇ ਸਾਹਮਣੇ ਆ ਕਿਵੇਂ ਰੋਡਾਂ ਦੇ ਪੂਰੇ ਪੰਜਾਬ ਵਿੱਚ ਹੜ੍ਹ ਆਇਆ। ਦੁਕਾਨਦਾਰ ਨੇ, ਵਪਾਰੀ ਨੇ, ਕਾਨੂੰਗੋ ਮਹਿਕਮੇ ਨੇ, ਰੋਡਵੇਜ ਵਾਲਿਆਂ ਨੇ, ਜਿੰਨੇ ਬੱਸਾਂ ਵਾਲੇ ਨੇ, ਟਰੱਕ ਯੂਨੀਅਨ ਵਾਲੇ, ਸਭ ਨੇ ਇਹ ਬੰਦ ਦੀ ਕਾਲ ਨੂੰ ਪੂਰਾ ਸਮਰਥਨ ਪੂਰਾ ਸਮਰਥਨ ਦਿੱਤਾ ਵਾ।
ਸੰਘਰਸ਼ ਹੋਰ ਤੇਜ਼ ਕੀਤਾ ਜਾਵੇ।
ਕਿਉਂ ਜਥੇਬੰਦੀਆਂ ਜ਼ਿਆਦਾ ਹੋਣ ਕਾਰਨ ਅੱਜ ਸਰਕਾਰ ਦੇ ਮਨ ਦੇ ਵਿੱਚ ਸਾਰਾ ਲਾਗੂ ਕਰਨ ਦੇ ਲਈ ਅੱਜ ਸਾਡੇ ਉੱਪਰ ਭਾਰੂ
ਸੰਘਰਸ਼ ਹੋਰ ਤੇਜ਼ ਕੀਤਾ, ਜੋ ਦੋ ਜਥੇਬੰਦੀ ਦਾ ਤੋਂ ਸੁਨੇਹਾ ਆਊਗਾ ਉਵੇਂ ਫਿਰ ਦੁਬਾਰੇ।
ਧੰਨਵਾਦੀ ਹਾਂ ਇਲੈਕਟ੍ਰੋਨਿਕ ਮੀਡੀਆ ਦੇ, ਪ੍ਰੈਸ ਮੀਡੀਆ ਦੇ, ਜਿਹੜੇ ਇੱਥੇ ਆ ਕੇ ਸਾਡੇ ਕੋਲ ਪਹੁੰਚੇ ਨੇ ਔਰ ਸਾਡੀ ਜਿਹੜੀ ਕੋਈ ਦਿਲ ਦੀ ਆਵਾਜ਼ ਆ ਉਹ ਸਰਕਾਰਾਂ ਤੱਕ ਪਹੁੰਚਾਉਣ ਲਈ ਲਾਮਬੰਦ ਹੋਏ ਨੇ।
ਪੈਣਾ ਚਾਹੁੰਦੀ ਹੈ। ਪਰ ਸਾਥੀ ਜੀ, ਹਮੇਸ਼ਾ ਇਤਿਹਾਸ ਨੇ ਦੱਸਿਆ ਹੈ ਵੀ ਜਦੋਂ ਵੀ ਕੋਈ ਜੰਗ ਸ਼ੁਰੂ ਹੋਈ ਹੈ, ਕੋਈ ਸੰਘਰਸ਼ ਸ਼ੁਰੂ ਹੋਇਆ ਹੈ, ਇਸ ਪੰਜਾਬ ਦੀ ਧਰਤੀ ਤੋਂ ਹੋਇਆ ਹੈ।
ਸਾਡੇ ਨਾਲ ਸਾਰੀਆਂ ਯੂਨੀਅਨ ਨੇ, ਜਿਵੇਂ ਪਟਵਾਰ ਯੂਨੀਅਨ ਹੋ ਗਈ, ਬੱਸ ਯੂਨੀਅਨ ਹੋ ਗਈ, ਟਰੱਕ ਯੂਨੀਅਨ, ਟੈਂਪੂ ਯੂਨੀਅਨ ਔਰ ਟੈਕਸੀ ਯੂਨੀਅਨ, ਸਾਰੀਆਂ ਨੇ ਬਹੁਤ ਵੱਡਾ ਸਮਰਥਨ ਦਿੱਤਾ ਸਾਨੂੰ।
ਨਾ ਹੀ ਅੱਜ ਤੱਕ ਕਦੇ ਕਿਸੇ ਵੀ ਸਾਡੇ ਗੁਰੂਆਂ ਪੀਰਾਂ ਤੋਂ ਲੈ ਕੇ ਅੱਜ ਤੱਕ ਇਹ ਹੋਇਆ ਕਿ ਪੰਜਾਬ ਕਦੇ ਕਿਸੇ ਸੰਘਰਸ਼ ਤੋਂ ਹਾਰਿਆ ਹੋਵੇ।
ਸਾਡੇ ਇਕੱਠ ਤੁਸੀਂ ਦੇਖ ਰਹੇ ਹੋ ਕਿੰਨਾ ਭਾਰੀ ਹੈਗਾ ਆ, ਜਿਹੜਾ ਸਵੇਰ ਤੋਂ ਅਸੀਂ ਚੱਕਾ ਜਾਮ ਕੀਤਾ ਹੋਇਆ। ਅੱਜ ਤੀਹ ਤਰੀਕ ਦਾ ਪੰਜਾਬ ਬੰਦ ਦਾ ਸੱਦਾ ਸੀਗਾ। ਸਾਡੀਆਂ ਕਈ ਜਥੇਬੰਦੀਆਂ ਨੇ ਰਲ ਕੇ, ਮਤਲਬ ਸਾਰੀਆਂ ਜਥੇਬੰਦੀਆਂ ਨੇ ਸੰਯੁਕਤ ਮੋਰਚੇ ਦੀ ਕਾਲ ਸੀਗੀ ਔਰ ਡੱਲੇਵਾਲ ਸਾਹਿਬ ਜਿਹੜੇ ਸਾਡੇ ਬੈਠੇ ਹੋਏ ਨੇ ਧਰਨੇ ਤੇ, ਭੁੱਖ ਹੜਤਾਲ ਤੇ, ਉਹਨਾਂ ਨੂੰ ਅਸੀਂ ਕਹਿੰਦੇ ਹਾਂ ਕਿ ਉਹਨਾਂ ਦੇ ਜੀਂਦੇ ਜੀ ਕੁਛ ਨਾ ਕੁਛ ਸਾਨੂੰ ਹਾਸਲ ਹੋ ਜਾਵੇ।
ਮੈਂ ਇਹੀ ਕਹਿਣਾ ਵੀ ਹਮੇਸ਼ਾ ਆਪਣੇ ਮਨ ਦੇ ਵਿੱਚ ਜਿਹੜਾ ਵਿਚਾਰ ਹੈ ਉਸ ਨੂੰ ਠੋਸ ਕਰਕੇ ਰੱਖਣਾ ਹੈ।
ਜੇਕਰ ਉਹਨਾਂ ਨੂੰ ਕੁਛ ਹੁੰਦਾ ਤਾਂ ਨੈਚੁਰਲੀ ਗੱਲ ਆ ਕਿ ਇਸ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਊਗਾ।
ਕਿਉਂ ਜੇਕਰ ਸਾਡੇ ਆਗੂ ਹਮੇਸ਼ਾ ਠੋਸ ਬਿਰਤੀ ਦੇ ਨਾਲ ਚੱਲਣਗੇ ਤਾਂ ਉਹਨਾਂ ਦੇ ਨਾਲ ਚੱਲਣ ਵਾਲੇ ਸਾਥੀਆਂ ਨੂੰ ਵੀ ਉਸ ਤੋਂ ਜ਼ਿਆਦਾ ਹੌਸਲਾ ਹੋ ਜਾਂਦਾ ਹੈ ਵੀ ਜੇ ਸਾਡੇ ਆਗੂ ਨੇ ਅੱਜ ਸਾਡੇ ਲਈ ਜਿਸ ਤਰ੍ਹਾਂ ਹੁਣ ਇੱਕ ਮਹੀਨੇ ਤੋਂ ਉੱਪਰ ਹੋ ਚੁੱਕਿਆ ਹੈ, ਸਾਡੇ ਡੱਲੇਵਾਲ ਸਾਹਿਬ ਮਰਨ ਵਰਤ ਦੇ ਉੱਪਰ ਬੈਠੇ ਹੈਗੇ।
ਜੇਕਰ ਸਾਨੂੰ ਕੋਈ ਹੋਰ ਬੰਦ ਦੀ ਅੱਗੇ ਤੋਂ ਕਾਲ ਆਈ ਤਾਂ ਅਸੀਂ ਉਸ ਨੂੰ ਵੀ ਉਸ ਤਰ੍ਹਾਂ ਹੀ ਅਸੀਂ ਲਾਗੂ ਰੱਖਾਂਗੇ, ਬੰਦ ਕਰਵਾਵਾਂਗੇ। ਹਾਂਜੀ, ਸੰਘਰਸ਼ ਨੂੰ ਹੋਰ ਤੀਕਣਾ ਜਿੱਦਾਂ ਮਤਲਬ ਸਾਨੂੰ ਹੁਕਮ ਆਊਗਾ ਸਾਡੇ ਸੀਨੀਅਰ ਦਾ, ਉਸ ਤਰ੍ਹਾਂ ਹੀ ਪੰਜਾਬ ਬੰਦ ਦੀ ਕਾਲ ਆਊਗੀ, ਬੰਦ ਰੱਖਾਂਗੇ, ਜਿਸ ਤਰ੍ਹਾਂ ਦਾ ਵੀ ਹੁਕਮ ਆਊਗਾ ਜੀ।
ਅਸੀਂ ਬੀਕੇਯੂ ਖੋਸਾ ਯੂਨੀਅਨ ਵੱਲੋਂ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਮਨਮੋਹਨ ਸਿੰਘ ਔਰ ਸਾਡੇ ਸੂਬਾ ਸਕੱਤਰ ਬਲਜੀਤ ਸਿੰਘ ਘੁੰਮਣ ਜੀ ਲਵਲੀ ਔਰ ਤੁਸੀਂ ਪ੍ਰੈਸ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਅੱਜ ਬੰਦ ਦੇ ਵਿੱਚ ਬਿਨਾਂ ਕਿਸੇ ਡਰ ਦੇ ਦੁਨੀਆ ਦੇ ਵਿੱਚ ਦੱਸਣ ਵਾਸਤੇ ਕਿ ਅੱਜ ਕਿਸਾਨਾਂ ਦੀਆਂ ਮੰਗਾਂ ਵਾਸਤੇ ਜੋ ਕਿ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹਨ ਔਰ ਇਹ ਸੁੱਤੀ ਹੋਈ ਜਿਹੜੀ ਸੈਂਟਰ ਦੀ ਸਰਕਾਰ ਆ ਔਰ ਸੂਬਾ ਸਰਕਾਰ ਵੀ ਆ, ਇਹਨੂੰ ਜਗਾਉਣ ਵਾਸਤੇ ਅੱਜ ਬੰਦ ਦੀ ਕਾਲ ਦਿੱਤੀ ਗਈ ਸੀ, ਜੋ ਕਿ ਆਪਣੇ ਹੱਕੀ ਮੰਗਾਂ ਵਾਸਤੇ, ਐਮਐਫਸੀ ਐਮਐਸਪੀ ਵਾਸਤੇ ਔਰ ਛੋਟੇ ਦੁਕਾਨਦਾਰਾਂ ਵਾਸਤੇ ਔਰ ਛੋਟੇ ਜ਼ਿਮੀਂਦਾਰਾਂ ਵਾਸਤੇ ਔਰ ਇਹਨਾਂ ਸਾਰਿਆਂ ਦੀਆਂ ਮੰਗਾਂ ਵਾਸਤੇ ਇਹ ਬੰਦ ਦਾ ਅੱਜ ਜੋ ਕਿ ਸਾਰੇ ਲੋਕਾਂ ਨੇ, ਚਾਹੇ ਸਰਕਾਰੀ ਅਦਾਰੇ ਆ, ਚਾਹੇ ਆਪਣਾ ਪੰਜਾਬ ਰੋਡਵੇਜ ਵਾਲੇ ਆ, ਪੀਆਰਟੀਸੀ ਵਾਲੇ ਆ, ਸਾਰੇ ਲੋਕਾਂ ਨੇ ਵੱਧ ਤੋਂ ਵੱਧ ਸਮਰਥਨ ਕੀਤਾ ਆ। ਹੁਣ ਵੀ ਅਸੀਂ ਸਲੇਮ ਟਾਬਰੀ, ਜਲੰਧਰ ਬਾਈਪਾਸ, ਇਹ ਲੁਧਿਆਣੇ ਦੇ ਸਾਰੇ ਬਾਜ਼ਾਰਾਂ ਦੇ ਵਿੱਚ ਗਏ ਆ, ਜਿਨ੍ਹਾਂ ਦੁਕਾਨਦਾਰਾਂ ਨੇ, ਛੋਟੇ ਛੋਟੇ ਦੁਕਾਨਦਾਰਾਂ ਨੇ ਸਾਡਾ ਖੁੱਲ੍ਹ ਕੇ ਸਮਰਥਨ ਕੀਤਾ ਕਿ ਅਸੀਂ ਬਾਈ ਜੀ ਤੁਹਾਡੇ ਨਾਲ ਆ ਔਰ ਇਹ ਮੋਦੀ ਨੂੰ ਸੁੱਤੇ ਹੋਏ ਨੂੰ ਜਗਾਉਣਾ ਕਿ ਮੈਂ ਜਿਹੜੇ ਕਿਸਾਨ ਆ ਇਹ ਤੇਰਾਂ ਫਰਵਰੀ ਤੋਂ ਮਰਨ ਵਰਤ ਤੇ ਬੈਠੇ ਆ ਸਰਦਾਰ ਜਗਜੀਤ ਸਿੰਘ ਜੀ ਹੁਣੀ ਔਰ ਪੰਧੇਰ ਗਰੁੱਪ ਤੋਂ ਸਾਰੇ ਜਿੰਨੇ ਵੀ ਅੱਜ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਗਈਆਂ ਵਾ, ਉਹ ਸਾਰੀਆਂ ਸਮਰਥਨ ਦੇ ਵਿੱਚ ਆ ਗਈਆਂ। ਤੇ ਸਾਡੀ ਪੁਰਜੋਰ ਅਪੀਲ ਹੈ ਮੋਦੀ ਨੂੰ ਵੀ ਕਿ ਜਿਹੜਾ ਹੈ ਕਿਸਾਨਾਂ ਦੀਆਂ ਮੰਗਾਂ ਆ ਇਹਨਾਂ ਨੂੰ ਪੂਰੀਆਂ ਕੀਤਾ ਜਾਵੇ, ਕੋਈ ਜ਼ਿਆਦਾ ਵੱਡੀਆਂ ਮੰਗਾਂ ਨਹੀਂ ਗੀਆਂ। ਔਰ ਮੈਂ ਜਿਹੜੇ ਪੰਜਾਬ ਸਰਕਾਰ ਦੇ ਇੱਕ ਸੌ ਸਤਾਰਾਂ ਐਮ ਐਲ ਏ, ਚੌਦਾਂ ਐਮ ਪੀ ਔਰ ਦਸ ਰਾਜ ਸਭਾ ਮੈਂਬਰ ਨੇ, ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਕਿ ਸਾਰੇ ਜਣੇ ਇਕੱਠੇ ਬਹਿ ਕੇ ਇੱਕ ਵਾਰ ਟੇਬਲ ਟਾਕ ਮੋਦੀ ਦੇ ਨਾਲ ਜਾ ਕੇ ਕਰਨ ਔਰ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਉਠਾਉਣ। ਕੋਈ ਜ਼ਿਆਦਾ ਇਹਨਾਂ ਮਹਿੰਗੀਆਂ ਉਹ ਮੰਗਾਂ ਨਹੀਂ ਗੀਆਂ ਵੀ ਬਹੁਤ ਵੱਡੀਆਂ ਮਹਿੰਗੀਆਂ, ਪਾਣੀ ਦੀ ਬੋਤਲ ਆ ਵੀਹ ਰੁਪਈਏ ਦੀ ਔਰ ਕਣਕ ਆ ਬਾਈ ਰੁਪਈਏ ਦੀ, ਜਦ ਕਿ ਕਣਕ ਬਣਦੀ ਨੂੰ ਛੇ ਮਹੀਨੇ ਲੱਗਦੇ ਆ ਔਰ ਪਾਣੀ ਦੀ ਬੋਤਲ ਜਿਹੜੀ ਆ ਮੇਰੇ ਭਰਾਓ ਇੱਕ ਮਹੀਨੇ 'ਚ ਤਿਆਰ ਹੋ ਜਾਂਦੀ ਆ। ਉੱਦਾਂ ਤੇ ਆਪਾਂ ਕਹਿੰਦੇ ਚਾਈਨਾ ਨਾਲ ਸਾਡਾ ਕੋਈ ਸੰਪਰਕ ਨਹੀਂ, ਲੇਕਿਨ ਚਾਈਨਾ ਤੋਂ ਮਾਲ ਧੜਾ ਧੜ ਕੱਪੜਾ, ਲਸਣ, ਹਰ ਇੱਕ ਚੀਜ਼ ਆ ਰਹੀ ਹੈ, ਉਹ ਕਿਉਂ ਨਹੀਂ ਬੰਦ ਹੋ ਰਹੀ? ਕਿਉਂਕਿ ਸਾਡੇ ਆਪਣੇ ਇੰਡਸਟਰੀ ਵਾਲੇ ਲੋਕਾਂ ਨੂੰ ਔਰ ਆਪਣੇ ਛੋਟੇ ਜ਼ਿਮੀਂਦਾਰਾਂ ਨੂੰ ਤੇ ਜਿਹੜੇ ਕਾਟਨ ਬੀਜਦੇ ਆ ਉਹਨਾਂ ਨੂੰ ਇਹ ਸਭ ਮਾਰਨ ਦੀ ਪਲਾਨਿੰਗ ਹੋ ਰਹੀ ਆ, ਕਿਉਂਕਿ ਇਹ ਵੱਡੇ ਵੱਡਾ ਜਿਹੜਾ ਅਡਾਨੀ ਅੰਬਾਨੀ ਆ, ਇਹ ਨਹੀਂ ਚਾਹੁੰਦਾ ਕਿ ਛੋਟੇ ਜਿਹੜੇ ਜ਼ਿਮੀਂਦਾਰ ਚਾਹੇ ਛੋਟਾ ਇੰਡਸਟਰੀ ਵਾਲਾ ਆ ਉਹ ਉੱਠ ਸਕੇ। ਇਸ ਕਰਕੇ ਸਾਡੀ ਸਾਰੇ ਲੋਕਾਂ ਨੂੰ, ਜਿੱਦਾਂ ਮੇਰੇ ਧਾਰਮਿਕ ਜਥੇਬੰਦੀਆਂ ਆ, ਸਾਡੇ ਜਥੇਦਾਰ ਸਾਹਿਬ ਨੇ, ਜਿੰਨੇ ਵੀ ਆਪਣੇ ਧਾਰਮਿਕ ਅਦਾਰੇ ਨੇ, ਮੈਂ ਉਹਨਾਂ ਨੂੰ ਵੀ ਪੁਰਜ਼ੋਰ ਅਪੀਲ ਕਰੂੰਗਾ ਕਿ ਹੁਣ ਮੌਕਾ ਆ, ਆ ਕੇ ਇਹਨਾਂ ਜਥੇਬੰਦੀਆਂ ਦਾ ਨਾਲ ਸਾਥ ਦਿਓ, ਕਿਉਂਕਿ ਤਾਂ ਹੀ ਜਦ ਇਹ ਕਿਸਾਨ ਜਿੰਦਾ ਆ ਤੇ ਸਾਰੀ ਦੁਨੀਆ ਖਾਊਗੀ ਪੀਊਗੀ, ਤਾਂ ਹੀ ਤਾਂ ਲੋਕ ਜਿੰਦਾ ਰਹਿਣਗੇ। ਜੇ ਕਿਸਾਨੀ ਮਾਰੀ ਗਈ ਤੇ ਕੁਝ ਨਹੀਂ ਹੋ ਸਕਦਾ। ਸੋ ਇਸ ਕਰਕੇ ਮੇਰੇ ਵੀਰੋ, ਨੱਬੇ ਪਰਸੈਂਟ ਜਿਹੜਾ ਬਿਜ਼ਨਸ ਆ ਉਹ ਕਿਸਾਨੀ ਤੇ ਡਿਪੈਂਡ ਕਰਦਾ ਆ। ਤੁਸੀਂ ਪੈਟਰੋਲ ਲੈ ਲਓ, ਡੀਜ਼ਲ ਲੈ ਲਓ, ਢਾਬੇ ਲੈ ਲਓ, ਕੋਈ ਇੰਡਸਟਰੀ ਕੱਪੜੇ ਵਾਲੀ ਲੈ ਲਓ, ਪਰਚੂਨ ਵਾਲੀਆਂ ਦੁਕਾਨਾਂ ਵਾਲੇ ਲੈ ਲਓ, ਪਰਚੂਨ ਵਾਲੇ ਮਾਲ ਕਿੱਥੋਂ ਵੇਚਣਗੇ? ਜੇ ਛੋਲੇ, ਮੂੰਗੀ, ਦਾਲ, ਚੌਲ, ਕਣਕ, ਹਰ ਇੱਕ ਚੀਜ਼ ਜਿਹੜੀ ਆ ਉਹ ਨਹੀਂ ਆਊਗੀ ਤਦ ਤੱਕ ਇਹ ਦੁਕਾਨਦਾਰ ਕਿੱਦਾਂ ਜਿੰਦਾ ਰਹੂਗਾ? ਸੋ ਇਸ ਕਰਕੇ ਜਿਹੜੇ ਮੇਰੇ ਸੋਨੇ ਵਾਲੇ ਭਰਾ ਨੇ ਵੇਚਣ ਵਾਲੇ, ਉਹਨਾਂ ਨੇ ਕਈਆਂ ਨੇ ਦੁਕਾਨਾਂ ਅੱਜ ਖੋਲ੍ਹੀਆਂ, ਮੈਨੂੰ ਉਹਨਾਂ ਨੂੰ ਵੀ ਅਪੀਲ ਆ ਕਿ ਕਿਸਾਨ ਜਿੰਦਾ ਆ, ਕਿਸਾਨ ਦੀ ਕਣਕ ਵਿਕੇਗੀ, ਝੋਨਾ ਵਿਕੇਗਾ, ਤਾਂ ਹੀ ਤੇ ਸਾਰਿਆਂ ਦੀਆਂ ਦੁਕਾਨਦਾਰਾਂ ਚੱਲਣਗੀਆਂ। ਸੋ ਹੱਥ ਜੋੜ ਕੇ ਇਹਨਾਂ ਸਾਡੀ ਕਮੇਟੀ ਵੱਲੋਂ, ਸਾਡੇ ਜ਼ਿਲ੍ਹਾ ਪ੍ਰਧਾਨ, ਸੂਬਾ ਸਕੱਤਰ ਵੱਲੋਂ ਬੇਨਤੀ ਹੈ ਕਿ ਵੱਧ ਤੋਂ ਵੱਧ ਸਾਡਾ ਸਮਰਥਨ ਕੀਤਾ ਜਾਵੇ।
ਚਾਰ ਤਰੀਕ ਨੂੰ ਪੰਚਾਇਤ ਆ ਉੱਥੇ ਵੀ ਬਣਾਉਣੀ।
ਚਾਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਖੋਸਾ ਵੱਲੋਂ ਮਨਮੋਹਨ ਸਿੰਘ ਜੀ, ਇਹ ਸਾਡੇ ਘੁੰਮਣ ਸਾਹਿਬ ਖੜੇ ਆ ਜੀ ਸਕੱਤਰ ਜੀ, ਤੇ ਮੈਂ ਸਾਰੇ ਬੇਨਤੀ ਕਰਦਾ ਜੀ, ਚਾਰ ਤਰੀਕ ਨੂੰ ਮਹਾ ਪੰਚਾਇਤ ਹੋ ਰਹੀ ਆ ਖਨੌਰੀ ਬਾਰਡਰ ਤੇ, ਸਾਰਿਆਂ ਨੂੰ ਅਪੀਲ ਕਰਦੇ ਆ ਵੱਧ ਤੋਂ ਵੱਧ ਪਹੁੰਚੋ ਜੀ। ਵਾਹਿਗੁਰੂ ਜੀ ਕਾ ਖਾਲਸਾ।
ਖਨੌਰੀ ਬੈਰੀਅਰ ਤੇ ਚਾਰ ਤਰੀਕ ਨੂੰ ਮਹਾਂ ਪੰਚਾਇਤ ਹੋ ਰਹੀ ਹੈ, ਵੱਧ ਤੋਂ ਵੱਧ ਲੋਕ ਪਹੁੰਚੋ। ਸਾਰਿਆਂ ਦੇ ਮੇਰੇ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੀ ਜਿਹੜੀ ਸਾਡੀ ਆਵਾਜ਼ ਹੈ ਇਹਨਾਂ ਕੁੱਲ ਦੁਨੀਆ ਤੱਕ ਪਹੁੰਚਾਉਣ ਵਾਸਤੇ ਪ੍ਰੈਸ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।